ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਆਪਾਂ ਪਹੁੰਚੇ ਹਾਂ ਪ੍ਰੀ ਵੈਡਿੰਗ ਸ਼ੂਟ ਕਰਨ ਵਾਸਤੇ ਲੋਕੇਸ਼ਨ ਤੇ। ਲੋਕੇਸ਼ਨ ਇਹ ਹੈਗੀ ਆ ਨਾਭੇ ਦੇ ਨੇੜੇ। ਕਿਹੜੀ ਲੋਕੇਸ਼ਨ ਆ, ਕਿਵੇਂ ਲੋਕੇਸ਼ਨ ਆ, ਉਹ ਤੁਹਾਨੂੰ ਸਾਰਾ ਦੱਸਦੇ ਆ ਅੱਗੇ। ਤੇ ਲੋਕੇਸ਼ਨ ਹੈਗੀ ਆ ਬਹੁਤ ਘੈਂਟ। ਇੱਥੇ ਪੰਜਾਬੀ ਫਿਲਮਾਂ ਦੇ ਕਾਫੀ ਸ਼ੂਟ ਹੋ ਚੁੱਕੇ ਆ। ਰੀਸੈਂਟਲੀ ਜਿਹੜੀ ਫਿਲਮ ਆਈ ਸੀਗੀ bibi rajni, ਉਹਦਾ Song ਵੀ ਇੱਥੇ ਸ਼ੂਟ ਹੋਇਆ ਹੈਗਾ। ਤੇ ਹੁਣ ਤੁਹਾਨੂੰ ਸਾਰੀ ਲੋਕੇਸ਼ਨ ਦਿਖਾਉਣੇ ਆ ਵੀ ਕਿੱਥੇ ਲੋਕੇਸ਼ਨ ਆਗੀ, ਕੀ ਇਹਦਾ ਜਿਹੜਾ ਰੈਂਟ ਹੈਗਾ, ਕੀ ਕੀ ਇਹਦੇ ਸੈੱਟ ਬਣੇ ਹੋਏ ਨੇਗੇ। ਵੈਸਟਰਨ ਪਲੱਸ ਪੇਂਡੂ ਦੋਵੇਂ ਲੋਕੇਸ਼ਨਾਂ ਹੈਗੀਆਂ ਨੇਗੀਆਂ ਇੱਥੇ। ਤੇ ਸਾਰੀ ਗੱਲਬਾਤ ਤੁਹਾਨੂੰ ਦਿਖਾਉਣੇ ਆ, ਤੇ ਬਣੇ ਰਹੋ। ਆਜੋ ਤੁਹਾਨੂੰ ਲੋਕੇਸ਼ਨ ਦਿਖਾਉਣੇ ਆ। ਹਾਂਜੀ ਦੋਸਤੋ, ਹੁਣ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਣੇ ਆ ਵੈਸਟਰਨ ਲੋਕੇਸ਼ਨ। ਆ ਦੇਖੋ, ਇਹ ਹੈਗੀ ਹੈ ਜੀ ਵੈਸਟਰਨ ਲੋਕੇਸ਼ਨ। ਆਹ ਸੈੱਟ ਬਣੇ ਹੋਇਆ, ਕਲਰਫੁੱਲ ਸੋਹਣੇ ਆ। ਤੇ ਇਹ ਜਿਹੜੀ ਵੈਸਟਰਨ ਲੋਕੇਸ਼ਨ ਆ, ਪੇਂਡੂ ਲੋਕੇਸ਼ਨ ਦੇ ਬੈਕ ਸਾਈਡ ਤੇ ਹੀ ਬਣਾਈ ਹੋਈ ਹੈਗੀ। ਆਹ ਗੇਟ ਆ ਜਿਹੜਾ, ਇਹ ਪਰਲੇ ਪਾਸੇ ਪੇਂਡੂ ਲੋਕੇਸ਼ਨ 'ਚ ਖੁੱਲਦਾ ਹੈਗਾ ਤੇ ਆਹ ਹੈਗੀ ਹੈ ਵੈਸਟਰਨ ਲੋਕੇਸ਼ਨ, ਠੀਕ ਹੈ ਜੀ। ਆਹ ਦੇਖੋ, ਇਹ ਕੰਧਾਂ ਸੋਹਣੀਆਂ ਪੇਂਟ ਕੀਤੀਆਂ ਹੋਈਆਂ। ਤੇ ਕਮੈਂਟ ਕਰਕੇ ਦੱਸਿਓ ਵੀ ਜਿਹੜਾ ਆਹ ਬਣਿਆ ਹੋਇਆ ਹੈਗਾ, ਇਹ ਹਾਲੀਵੁੱਡ ਦੀ ਇੱਕ ਵੈਬ ਸੀਰੀਜ਼ ਦਾ ਹੈਗਾ ਆ, ਹੈਗੀ ਆ ਪੇਂਟਿੰਗ, ਠੀਕ ਆ। ਕਿਹੜੀ ਵੈਬ ਸੀਰੀਜ਼ ਆ ਉਹ ਜ਼ਰੂਰ ਦੱਸਿਓ। ਬਹੁਤ ਫੇਮਸ ਵੈਬ ਸੀਰੀਜ਼ ਸੀਗੀ ਉਹ, ਹੈਗੀ ਆ। ਤੇ ਆਹ ਦੇਖੋ, ਆਹ ਘਰ ਟਾਈਪ ਬਣਾਇਆ ਹੋਇਆ ਹੈਗਾ, ਆਹ ਬਾਉਂਡਰੀ ਹੈਗੀ, ਇਹਦੇ ਸਾਹਮਣੇ ਆਹ ਘਾਹ ਹੈਗਾ। ਤੇ ਇੱਧਰ ਚੱਲਦੇ ਆ ਹੁਣ ਅੱਗੇ, ਲੋਕੇਸ਼ਨ ਤੁਹਾਨੂੰ ਦਿਖਾਉਣੇ ਆ ਸਾਰੀ ਦੀ ਸਾਰੀ। ਲਓ ਜੀ, ਆਹ ਦੇਖੋ, ਬਹੁਤ ਸੋਹਣਾ ਰੰਗ ਕੀਤਾ ਹੋਇਆ ਹੈਗਾ, ਘੈਂਟ ਆ ਕੰਮ। ਆਹ ਆ ਗਿਆ ਜੀ ਟੈਲੀਫੋਨ ਬੂਥ, ਇਹਦੇ ਨਾਲ ਆ ਗਿਆ ਕੈਫੇ ਦਾ ਸੀਨ ਆ ਗਿਆ ਸਾਹਮਣੇ ਵੀ ਇਸ ਟਾਈਪ ਹੀ ਲਗਭਗ। ਆਹ ਪੌੜੀਆਂ ਉੱਪਰ ਚੜ੍ਹਨ ਵਾਸਤੇ ਚੜ੍ਹ ਸਕਦੇ ਹੋ ਤੁਸੀਂ। ਆਹ ਦੇਖੋ, ਖੁੱਲ੍ਹਾ ਵਿਹੜਾ ਹੈਗਾ ਤੇ ਆਹ ਵੀ ਸ਼ੂਟ ਕਰ ਸਕਦੇ ਹੋ ਤੁਸੀਂ, ਇੱਥੇ ਸ਼ੂਟ ਕਰ ਸਕਦੇ ਹੋ। ਆਹ ਪੌੜੀਆਂ ਪਲੱਸ ਥੋੜ੍ਹਾ ਜਿਹਾ ਬਾਉਂਡਰੀ ਜਿਹੀ ਹੈਗੀ ਹੈਗੀ ਇੱਥੇ ਤੁਸੀਂ ਜਿਵੇਂ ਦਾ ਚਾਹੋ ਸੀਨ ਲੈ ਸਕਦੇ ਹੋਗੇ। ਆਹ ਦੇਖੋ, ਆਹ ਵੀ ਸੋਹਣਾ ਸੀਨ ਬਣਦਾ। ਫਰੇਮਿੰਗ ਤੁਹਾਡੀ ਫਰੇਮਿੰਗ ਵਧੀਆ ਹੈਗੀ ਤਾਂ ਤੁਸੀਂ ਇੱਥੇ ਜਿਵੇਂ ਮਰਜ਼ੀ ਸ਼ੂਟ ਕਰ ਸਕਦੇ ਹੋ, ਕੋਈ ਮਸਲਾ ਨਹੀਂ ਹੈਗਾ। ਬਹੁਤ ਸਾਰੀਆਂ ਆਪਸ਼ਨਾਂ ਹੈਗੀਆਂ ਇੱਥੇ। ਤੇ ਜਿਹੜਾ ਆਹ ਸੀਨ ਹੈਗਾ, ਇੱਥੇ ਸਾਰੇ ਦੇ ਵਿੱਚ ਲਾਈਟਿੰਗ ਲੱਗੀ ਹੋਈ ਆ। ਇਹ ਹੁਣ ਲੋਕੇਸ਼ਨ ਠੀਕ ਠੀਕ ਲੱਗ ਰਹੀ ਆ ਨੋਰਮਲ, ਪਰ ਜਦੋਂ ਰਾਤ ਹੁੰਦੀ ਆ ਨਾ, ਹਨੇਰਾ, ਹਨੇਰੇ 'ਚ ਲਾਈਟਿੰਗ ਚੱਲਦੀ, ਜਿਵੇਂ ਆਹ ਦੇਖੋ, ਆਹ ਲਾਈਟਨਿੰਗ ਲਾਈਟਾਂ ਨੇ ਸਾਰੀਆਂ। ਇਹ ਲਾਈਟਾਂ ਜਦੋਂ ਜਗਦੀਆਂ ਨੇਗੀਆਂ ਸਾਰੀਆਂ ਤੇ ਬਹੁਤ ਹੀ ਕਮਾਲ ਦੀ ਲੋਕੇਸ਼ਨ ਲੱਗਦੀ ਹੈ। ਤੇ ਰਾਤ ਵਾਲਾ ਸੀਨ ਵੀ ਤੁਹਾਨੂੰ ਦਿਖਾਵਾਂਗੇ। ਹੁਣ ਇੱਕ ਵਾਰੀ ਤੁਸੀਂ ਆਹ ਦੇਖੋ, ਰਾਤ ਵਾਲਾ ਬਸ ਤੁਹਾਨੂੰ ਦਿਖਾਉਣੇ ਆ ਥੋੜ੍ਹੇ ਟਾਈਮ। ਹਾਂਜੀ ਬਾਈ, ਬੋਲਣਾ ਕੁਛ ਲੋਕੇਸ਼ਨ ਬਾਰੇ, ਕਿਵੇਂ ਲੱਗੀ ਲੋਕੇਸ਼ਨ ਦੇਖ ਕੇ?
ਘੈਂਟ ਆ ਲੋਕੇਸ਼ਨ, ਵਧੀਆ।
ਠੀਕ ਆ, ਬਾਕੀ ਸ਼ੂਟ ਕਰਦੇ ਆ, ਸ਼ੂਟ ਕਰਨ ਤੋਂ ਬਾਅਦ ਦਾ ਐਕਸਪੀਰੀਅੰਸ ਵੀ ਤੁਹਾਨੂੰ ਦੱਸਾਂਗੇ। ਤੇ ਹੁਣ ਕਰਦੇ ਆ ਆਪਾਂ ਸ਼ੂਟ। ਲਓ ਜੀ, ਆਹ ਆਪਣੀਆਂ ਵੈਸਟਰਨ ਲੋਕੇਸ਼ਨਾਂ ਚੱਲ ਰਹੀਆਂ ਤੇ ਇਹਦੇ ਸਾਹਮਣੇ ਆਹ ਆ ਗਿਆ ਤਲਾਬ। ਤੇ ਇਹ ਤਲਾਬ ਹੈਗਾ ਜਿਹੜਾ, ਇਹਦੇ ਆਲੇ ਦੁਆਲੇ ਪਾਣੀ ਆ ਤੇ ਵਿਚਾਲੇ ਜਿਹੜੀ ਸ਼ੂਟ ਕਰਨ ਵਾਸਤੇ ਬਣਾਈ ਹੋਈ ਆ ਜਗ੍ਹਾ, ਲਾਈਕ ਲੋਕੇਸ਼ਨ।
ਦੇਖੋ, ਇਹਨੂੰ ਭਰਿਆ ਜਾ ਰਿਹਾ ਹੈਗਾ। ਛੋਟਾ ਜਿਹਾ ਪੁਲ ਆਉਣ ਵਾਸਤੇ, ਕਿਸ਼ਤੀ ਹੈ ਵਿੱਚ। ਤੇ ਜਿਹੜਾ ਆਹ ਦੇਖ ਰਹੇ ਹੋ ਤੁਸੀਂ ਵਿੱਚ ਵਿਚਾਲੇ, ਹਾਂਜੀ, ਆਹ ਦੇਖੋ ਦੋਸਤੋ ਨੇੜੇ ਤੋਂ ਹੁਣ। ਤੇ ਇਹਦੇ ਵਿੱਚ ਨਾ ਸਾਰੇ 'ਚ ਲਾਈਟਿੰਗ ਲੱਗੀ ਹੋਈ ਆ, ਫਿਰ ਇਹਦੇ ਪਰਦੇ ਲੱਗ ਜਾਂਦੇ ਆ। ਤੇ ਉਹ ਪੁਲ ਆ ਗਿਆ ਜਿਹੜਾ, ਉਹਦੇ ਤੇ ਵੀ ਲਾਈਟਿੰਗ ਲੱਗੀ ਹੋਈ ਆ ਪੂਰੇ ਦੇ ਪੂਰੇ। ਤੇ ਜਿਹੜਾ ਵਿਚਾਲੇ ਆ ਨਾ ਚੌਰਸ ਜਿਹਾ, ਨਾਮ ਅੰਗਰੇਜ਼ੀ 'ਚ ਕੀ ਕਹਿੰਦੇ ਆ ਮੈਨੂੰ ਨਹੀਂ ਪਤਾ, ਜੇ ਤੁਹਾਨੂੰ ਪਤਾ ਤਾਂ ਮੈਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ। ਪਰ ਜਿਹੜਾ ਇਹਦੇ 'ਚ ਲਾਈਟਿੰਗ ਲੱਗੀ ਹੋਈ ਆ ਸਾਰੇ 'ਚ, ਦੀਪਮਾਲਾ ਪਲੱਸ ਬਲਬ ਲੱਗੇ ਹੋਏ ਨੇ ਤੇ ਵਾਈਟ ਇਹਦੇ ਪਰਦੇ ਲੱਗ ਜਾਂਦੇ, ਤੇ ਰਾਤ ਨੂੰ ਕਿਆ ਲੋਕੇਸ਼ਨ ਬਣਦੀ ਆ, ਕਮਾਲ ਹੀ ਆ ਗੱਲ। ਤੇ ਸ਼ਾਇਦ ਜੇ ਇਹ ਚਾਲੂ ਹੋਇਆ ਤਾਂ ਸ਼ਾਮ ਨੂੰ ਫਿਰ ਇਹਦੇ ਤੇ ਕਰਾਂਗੇ ਸ਼ੂਟ, ਫਿਰ ਤੁਹਾਨੂੰ ਦਿਖਾਵਾਂਗੇ। ਤੇ ਦੱਸਿਓ ਦੇਖ ਕੇ ਤੁਹਾਨੂੰ ਕਿਵੇਂ ਲੱਗਿਆ। ਹਾਂਜੀ ਦੋਸਤੋ, ਅੱਜ ਦਾ ਆਪਣਾ ਸਾਰਾ ਦਿਨ ਇੱਥੇ ਹੀ ਲੱਗੂਗਾ ਤੇ ਸ਼ੂਟ ਆਪਾਂ ਕਰ ਰਹੇ ਹਾਂ, ਸਟਾਰਟ ਹੋ ਗਿਆ, ਕੁਛ ਕਰ ਲਿਆ, ਕੁਛ ਕਰਨਾਗਾ, ਹਜੇ ਟਾਈਮ ਕਾਫੀ ਲੱਗਣਾਗਾ। ਤੇ ਨਾਲ ਆਪਣੇ ਹੈਗਾ ਬਾਈ ਗਗਨ, ਬਾਈ ਤੋਂ ਵੀ ਆਪਾਂ ਪੁੱਛਾਂਗੇ ਐਕਸਪੀਰੀਅੰਸ ਕਿੱਦਾਂ ਰਿਹਾ, ਪਰ ਉਹ ਸ਼ੂਟ ਕਰਨ ਤੋਂ ਬਾਅਦ ਦੀ ਗੱਲ ਰਹਿ ਗਈ। ਹਾਲ ਫਿਲਹਾਲ ਸ਼ੂਟ ਕਰਦੇ ਹਾਂ। ਦੇਖੋ, ਆ ਦੇਖੋ, ਆਹ ਲੋਕੇਸ਼ਨ ਆ, ਇਹ ਤਵੇਲਾ ਟਾਈਪ ਜੇ ਹੈਗੀ ਆ। ਤੇ ਆਹ ਝੋਪੜੀ ਜੀ ਹੈਗੀ, ਇਹਦੇ ਤੇ ਵੀ ਆ ਦੇਖੋ ਬੱਲਬ ਲੱਗੇ ਹੋਇਆ, ਲਾਲਟੈਨ ਲੱਗਿਆ, ਇਹਨਾਂ 'ਚ ਬੱਲਬ ਨੇਗੇ। ਤੇ ਆਹ ਅੱਗੇ ਹੋਰ ਲੱਕੜਾਂ ਲੁੱਕੜਾਂ ਜੀਆਂ ਪਈਆਂ ਨੇ। ਤੇ ਅੱਗੇ ਹੈਗੀ ਆ ਮੋਟਰ, ਪਾਣੀ ਪੀ ਸਕਦੇ ਹੋ, ਨਹਾ ਵੀ ਸਕਦੇ ਹੋ, ਤੁਹਾਡੀ ਮਰਜ਼ੀ ਰਹਿ ਗਈ। ਆਹ ਦੇਖੋ, ਆਹ ਬਾਂਸ ਹੈਗਾ ਸਾਹਮਣੇ ਤੇ ਆਹ ਫੁੱਲਾਂ ਫੁੱਲਾਂ ਦੀ ਬੇਲ ਜੀ ਲੱਗੀ ਹੈਗੀ। ਤੇ ਇਸ ਮੋਟਰ ਪਾਲ। ਇਸ ਤੋਂ ਬਾਅਦ ਹੁਣ ਆਪਾਂ ਚੱਲਦੇ ਹਾਂ ਪੇਂਡੂ ਲੋਕੇਸ਼ਨ। ਇੱਥੋਂ ਸ਼ੁਰੂ ਹੁੰਦੀ ਹੈ ਜੀ ਆਪਣੀ ਇਹ ਪੇਂਡੂ ਲੋਕੇਸ਼ਨ। ਤੇ ਆਹ ਹੈਗਾ ਗਾ ਲੋਕੇਸ਼ਨ ਦਾ ਵਿਚਾਲੇ ਮੇਨ ਗੇਟ ਆਹ ਸਾਹਮਣੇ ਵਾਲਾ। ਤੇ ਇਸ ਤੋਂ ਬਾਅਦ ਆਪਾਂ ਅੰਦਰ ਚੱਲਦੇ ਹਾਂ। ਇਹ ਗੇਟ ਮਤਲਬ ਦਿਖਾਉਣ ਵਾਸਤੇ ਹੈਗਾ ਆ, ਵੈਸੇ ਇਹਦਾ ਗੇਟ ਦੂਸਰੀ ਸਾਈਡ ਹੈਗਾ। ਤੇ ਜੇ ਮੰਨ ਲਓ ਇਹਨੂੰ ਲੋਕੇਸ਼ਨ ਨੂੰ ਪੂਰਾ ਦਿਖਾਉਣਾ ਤਾਂ ਇਹ ਮੇਨ ਗੇਟ ਦਿਖਦਾ ਆ, ਬਹੁਤ ਸੋਹਣਾ ਲੱਗਦਾ ਆ। ਆਹ ਦੇਖੋ, ਇਹਦੇ 'ਚ ਮੋਰੀਆਂ ਨੇ ਹਵਾ ਆਉਣ ਵਾਸਤੇ, ਤੂੰ ਤੁਸੀਂ ਤੁਸੀਂ ਫੋਟੋ ਵੀ ਖਿੱਚ ਸਕਦੇ ਹੋ ਇੱਥੇ। ਤੇ ਹੁਣ ਆਪਾਂ ਐਂਟਰੀ ਕਰਨ ਲੱਗੇ ਆ ਜੀ ਪੇਂਡੂ ਲੋਕੇਸ਼ਨ 'ਚ। ਆਹ ਲਓ ਜੀ, ਸਾਰਾ ਸੀਨ ਹੀ ਚੇਂਜ ਹੋ ਗਿਆ। ਬਹੁਤ ਘੈਂਟ, ਇੱਕ ਨੰਬਰ ਲੋਕੇਸ਼ਨ। ਆਹ ਦੇਖੋ, ਚਵਾਰੇ ਚਬੂਰੇ ਬਣਾ ਰੱਖੇ ਆ, ਕਿੰਨਾ ਕੁਛ, ਬਹੁਤ ਬਹੁਤ ਘੈਂਟ ਕੰਮ ਹੈਗਾ। ਇਸ ਤੋਂ ਬਾਅਦ ਹੁਣ ਤੁਹਾਨੂੰ ਦਿਖਾਉਣੇ ਆ ਆਹ ਵਾਲਾ ਸੀਨ। ਇੱਕ ਨੰਬਰ ਮਾਹੌਲ ਆ, ਚਵਾਰਾ ਗਾ, ਪੌੜੀਆਂ ਚਿੱਟੇ ਰੰਗ ਦੀਆਂ। ਤੇ ਆਹ ਜਿਹੜੀ ਮੇਨ ਲੋਕੇਸ਼ਨ ਹੈਗੀ, ਆਹ ਦੇਖੋ ਇੱਥੋਂ ਜਿਹੜੀ ਆ ਹੈਗੀ ਆ ਮੇਨ ਲੋਕੇਸ਼ਨ, ਇਹ ਤੁਹਾਨੂੰ ਨੇੜੇ ਤੋਂ ਵੀ ਦਿਖਾਵਾਂਗੇ। ਤੇ ਆਹ ਜਿਹੜਾ ਖੱਬੇ ਪਾਸੇ ਹੈਗਾ ਅੱਗੇ ਜਾ ਕੇ ਇਹ ਇੱਥੇ ਉਹ ਸਾਹਮਣੇ ਅੱਗੇ ਇਹ ਹੈਗੀ ਇੱਧਰ ਮਾਰਕੀਟ ਬਣੀ ਹੋਈ ਪਿੱਛੇ। ਤੇ ਆਹ ਹੈਗਾ ਗਾ ਮੇਨ ਘਰ। ਇੱਥੇ ਆਹ ਘਰ ਆ ਜਿਹੜਾ, ਇਹ ਘਰ ਹੈਗਾ ਗਾ bibi rajni ਵਾਲੇ ਸ਼ੂਟ 'ਚ ਗਾਣਾ ਸ਼ੂਟ ਹੋਇਆ ਇੱਕ, ਉਹਦੇ ਵਿੱਚ ਇਹ ਹੈਗਾ ਸੀਨ, ਤੁਸੀਂ ਗੌਰ ਕਰਿਓ ਕਦੇ ਦੇਖਿਓ। ਤੇ ਇਸ ਤੋਂ ਬਾਅਦ ਹੁਣ ਤੁਹਾਨੂੰ ਦਿਖਾਉਣੇ ਆ ਇੱਧਰ ਵਾਲੀ ਲੋਕੇਸ਼ਨ। ਆਹ ਦੇਖੋ, ਆਹ ਅਲੱਗ ਘਰ ਹੈਗਾ, ਇੱਕ ਆਹ ਘਰ ਹੈਗਾ, ਉਹਦੇ ਨਾਲ ਥੋੜ੍ਹਾ ਜਿਹਾ ਛੋਟਾ ਘਰ ਹੈਗਾ ਇਹ। ਇਹਦੇ ਵੀ ਇਹ ਵੀ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ ਹੈਗਾ।
ਦੋ ਮੰਜ਼ਿਲ ਬਣਾਇਆ ਹੋਇਆ ਹੈਗਾ ਇਹ, ਪੌੜੀਆਂ ਚੜਾਈਆਂ ਹੋਈਆਂ ਨੇ, ਥੱਲੇ ਵਿਹੜਾ ਹੈਗਾ, ਥੱਲੇ ਕਮਰੇ ਨੇ, ਉੱਪਰ ਕਮਰੇ ਆ। ਤੇ ਆਹ ਹੈਗਾ ਉਹ ਗੇਟ ਜਿਹੜਾ ਐਂਟਰੀ ਗੇਟ ਤੁਹਾਨੂੰ ਦਿਖਾਇਆ ਸੀਗਾ ਆਪਾਂ, ਇਹ ਐਂਟਰੀ ਗੇਟ ਹੈਗਾ। ਤੇ ਇੱਕ ਆਹ ਸੀਗਾ ਥੋੜ੍ਹਾ ਜਿਹਾ, ਥੱਲੇ ਇੱਕ ਕਮਰਾ, ਉੱਪਰ ਇੱਕ ਚੁਬਾਰਾ। ਪਹਿਲਾਂ ਇਹ ਘਰਾਂ 'ਚ ਹੁੰਦਾ ਸੀਗਾ, ਜਿਵੇਂ ਆਪਣੇ ਪਿੰਡਾਂ ਵਾਲਿਆਂ ਨੂੰ ਪਤਾ ਹੁੰਦਾ ਬੈਠਕ ਦਾ, ਜਿਵੇਂ ਡਰਾਇੰਗ ਰੂਮ ਆਗਾ ਹੁਣ, ਉਵੇਂ ਪਹਿਲਾਂ ਪਿੰਡਾਂ 'ਚ ਬੈਠਕਾਂ ਹੁੰਦੀਆਂ ਸੀਗੀਆਂ, ਤੇ ਉਸ ਟਾਈਪ ਆ ਇਹ, ਨੀਚੇ ਕਮਰਾ ਇੱਕ, ਉੱਪਰ ਚੁਬਾਰਾ ਗਾ। ਮੈਨੂੰ ਦੱਸਿਓ ਕਮੈਂਟ ਕਰਕੇ ਕਿਹਨੂੰ ਕਿਹਨੂੰ ਪਤਾ ਗਾ ਵੀ ਪਿੰਡਾਂ 'ਚ ਬੈਠਕ ਹੁੰਦੀ ਸੀ ਜਿਹੜੀ ਨਾ, ਕਮਰਾ ਹੁੰਦਾ ਸੀ ਬੈਠਕ ਇੱਕ, ਵੀ ਉਹ ਕਿਵੇਂ ਹੁੰਦਾ ਸੀ, ਕਾਹਦੇ ਵਾਸਤੇ ਹੁੰਦਾ ਸੀਗਾ। ਹਾਂਜੀ ਦੋਸਤੋ, ਆਪਣਾ ਗਿੰਬਲ ਸੈਟਅਪ ਹੋ ਗਿਆ, ਟ੍ਰਿਗਰ ਆਪਣਾ ਆ ਪਿਆ ਤੇ ਲਾਈਟ ਆਪਣੀ ਆ ਪਈ ਹੈਗੀ। ਤੇ ਆਪਾਂ ਹੁਣ ਕਰਨਾ ਵੀਡੀਓ ਤੇ ਫੋਟੋ ਸ਼ੂਟ ਇੱਕ ਕੈਮਰੇ ਦੀ। ਰਿਜ਼ਲਟ ਜਿਹੜੇ ਤੁਹਾਨੂੰ ਉਹ ਦਿਖਾਵਾਂਗੇ ਤੇ ਬੀ ਟੀ ਐਸ ਤੁਸੀਂ ਦੇਖੋ ਤੇ ਕਰੋ ਇੰਜੋਏ। ਚਲੋ ਹੁਣ ਆਪਾਂ ਕਰਦੇ ਹਾਂ ਸ਼ੂਟ ਸ਼ੁਰੂ। ਹਾਂਜੀ, ਹੁਣ ਫਸਟ ਸੀਨ ਕਰਨ ਲੱਗੇ ਹਾਂ ਸ਼ੁਰੂ, ਤੇ ਆ ਕੇ ਬਾਈ ਹੋਰੀ ਵੀ। ਤੇ ਫਸਟ ਸੀਨ ਹੈਗਾ ਜਿਹੜਾ ਉਹ ਹੈਗਾ ਇੱਥੇ ਖੂਹ ਤੇ। ਕਿੱਦਾਂ ਕੀ ਕਰਨਾ ਤੁਸੀਂ ਵੀ ਟੀ ਐਸ ਦੇਖਿਓ। ਰੈਡੀ, ਐਕਸ਼ਨ। ਦੁਬਾਰਾ। ਤਿਆਰੀਆਂ ਬਿਆਰੀਆਂ ਬਹੁਤ ਔਖੀਆਂ ਹੋ ਰਹੀਆਂ ਨੇ, ਵੇਟ ਕਰ ਰਹੇ ਆ ਸਾਹਮਣੇ ਹੈਲਪਰ। ਖੂਹ ਬਾਹਲਾ ਜ਼ਿਆਦਾ ਡੂੰਘਾ ਗਾ, ਆਹ ਦੇਖੋ ਕਿੰਨਾ ਜ਼ਿਆਦਾ ਡੂੰਘਾ ਖੂਹ। ਮਧਾਣੀ ਕਰੋ ਸੈੱਟ, ਚੁੱਲ੍ਹੇ 'ਚ ਅੱਗ ਨਹੀਂ ਹੈਗੀ, ਆਪਾਂ ਬਾਲਣੀ ਨਹੀਂ।
ਆ ਵੀ ਰੱਖਣਾ ਪਊ ਵੀ ਮੱਖਣੀ ਕਾਹ ਚ ਕੱਢਾਂਗੇ?
ਨਹੀਂ, ਮੱਖਣੀ ਥੋੜ੍ਹੀ ਦਿਖਾਉਣੀ ਆਪਾਂ।
ਲੈ ਫਿਰ ਦਿਖਾਉਣੀ ਕੱਢਾਂਗੇ ਵੀ ਕਾਹਦੇ ਚ ਕੱਢ ਕੇ ਰੱਖਾਂਗੇ ਇੱਥੇ।
ਹਾਂ, ਇੱਥੇ ਰੱਖੋ।
ਖਾਂਦਾ ਨਹੀਂ ਦਿਖਾਉਂਦੇ ਫਿਰ ਉਹ ਤਾਂ ਘਿਓ ਲਗਾਉਣਾ।
ਮਧਾਣੀ ਦਾ ਸੈਟਅਪ ਹੋ ਗਿਆ ਤੇ
ਮੈਂ ਤਾਂ ਮੱਖਣੀ ਕੱਢੂੰਗੀ।
ਐਕਟਿੰਗ ਟਾਈਪ ਕਰ ਰਹੇ ਹੋ, ਉਵੇਂ ਨਾ ਕਰੋ, ਨਾਰਮਲੀ ਉਧਰ ਰੱਖ ਰਹੇ ਹੋ, ਠੀਕ ਆ। ਰਿਟ ਕਰਕੇ ਤੁਹਾਨੂੰ ਲੱਗਿਆ ਵੀ ਹਾਂ ਆ ਗਏ ਉਧਰ, ਫਿਰ ਤੁਸੀਂ ਉਧਰ ਦੇਖਣਾ, ਪਰ ਥੋੜ੍ਹਾ ਜਿਹਾ ਸਲੋ, ਬਾਕੀ ਸਾਰਾ। ਹਾਂ, ਰਿਕੋ, ਚਲੋ ਸਹੀ ਸੀਗਾ, ਪਰ ਤੁਸੀਂ ਹਾਂ ਇੱਧਰ ਦੇਖੋ, ਐਵੇਂ ਦੇਖਣਾ, ਉਧਰ ਰਿੜਕ ਰਹੇ ਹੋ, ਉਸ ਤੋਂ ਬਾਅਦ ਤੁਹਾਨੂੰ ਲੱਗਿਆ ਵੀ ਆਏ ਨੇਗੇ, ਫਿਰ ਤੁਸੀਂ ਐਂ ਦੇਖਣਾ ਵਿਦ ਸਮਾਈਲ। ਥੋੜ੍ਹਾ ਪਿੱਛੇ ਹੋ ਜਾਓ ਬਾਈ।
ਹਾਂਜੀ ਦੋਸਤੋ, ਸ਼ੂਟ ਆਪਣਾ ਕੰਟੀਨਿਊ ਚੱਲ ਰਿਹਾ, ਗਿੰਬਲ ਆਪਣਾ ਆਪ ਹੈ ਕੈਮਰਾ, ਤੇ ਹੁਣ ਉਧਰੋਂ ਬਾਈ ਡਾਇਰੈਕਸ਼ਨ ਦੇ ਰਹੇ ਨੇਗੇ ਤੇ ਨੈਕਸਟ ਕੀ ਹੋ ਰਿਹਾ, ਕਿਵੇਂ ਹੋ ਰਿਹਾ, ਸਾਰੀ ਗੱਲਬਾਤ। ਹੁਣ ਇਹ ਜਿਹੜਾ ਸੀਨ ਹੋ ਰਿਹਾ, ਪੰਜਾਬੀ ਚੁੱਲ੍ਹੇ ਦਾ ਸੀਨ ਹੋ ਰਿਹਾ ਹੈਗਾ। ਕੁੜੀ ਦੁੱਧ ਰਿੜਕ ਰਹੀ ਆ ਤੇ ਉਹਨਾਂ ਦੀ ਹਸਬੈਂਡ ਉਹਨਾਂ ਦਾ ਆਇਆ ਗਾ ਤੇ ਉਹਨਾਂ ਦੀ ਸਮਾਈਲ, ਉਹਨਾਂ ਦੇ ਖੁਸ਼ੀ ਦੇ ਪਲ ਵਗੈਰਾ ਵਗੈਰਾ ਜਿਹੜਾ ਸੀਨ ਹੈਗਾ ਆ। ਤੇ ਤੇ ਫਿਰ ਕੋਲੇ ਆਏ ਤੇ ਕੱਟ। ਓਕੇ, ਕੱਟ। ਹਾਂਜੀ ਦੋਸਤੋ, ਸੈੱਟ ਆਪਾਂ ਕਰ ਲਿਆ ਚੇਂਜ। ਹੁਣ ਆਪਾਂ ਚੱਕ ਲਈ ਆਪਣੀ ਗੋਡੌਕਸ ਤਿੰਨ ਸੌ ਪ੍ਰੋ ਬਾਈ, ਤੇ ਪਹਿਲਾਂ ਇੱਧਰਲੇ ਸੈੱਟ ਤੇ ਹੋਊਗਾ ਆਪਣਾ ਸੀਨ ਸਾਰਾ ਜਿੰਨਾ ਆਪਾਂ ਨੂੰ ਚਾਹੀਦਾ ਸੀ, ਤੇ ਹੁਣ ਸੈੱਟ ਹੈਗਾ ਗਾ ਇੱਧਰ ਵਾਲਾ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਸੀਨ ਜਿਹੜਾ ਇਹ ਚੱਲ ਰਿਹਾ ਹੈਗਾ। ਤੇ ਆਹ ਦੇਖੋ ਬੈਕਗ੍ਰਾਉਂਡ ਤੇ ਸਾਰਾ ਠੀਕ ਆ, ਤੇ ਆਹ ਹਜੇ ਲੋਕ ਪਿਆ ਕਿਉਂਕਿ ਇੱਥੇ ਅੰਦਰੋਂ ਬੰਦ ਆ ਗਈ, ਕੰਟੀਨ ਸੀਗੀ, ਹਜੇ ਸਿਸਟਮ ਸਾਰਾ ਪ੍ਰੋਪਰ ਚਾਲੂ ਨਹੀਂ ਹੋਇਆ, ਇਸ ਕਰਕੇ ਕੰਟੀਨ ਪਈ ਆ ਬੰਦ। ਖਾਣਾ ਪੀਣਾ ਅਸੀਂ ਘਰੋਂ ਲਿਆ ਰਹੇ ਹਾਂ। ਤੇ ਸੀਨ ਸੋਹਣਾ ਚੱਲ ਰਿਹਾ। ਬਾਈ ਖੁੰਡਾ ਲੈਣ ਗਏ ਆ ਭੱਜ ਕੇ, ਲੰਬੀਆਂ ਲੱਤਾਂ ਦਾ ਫਾਇਦਾ। ਜਲਦੀ ਜਾ ਕੇ ਲਓ ਬਾਈ। ਸ਼ੂਟ ਆਪਣਾ ਸੱਜਣੋਂ ਚੱਲ ਰਿਹਾ ਕੰਟੀਨਿਊ। ਹੁਣ ਆਇਆਂਗੇ ਇਸ ਲੋਕੇਸ਼ਨ ਤੇ, ਆਹ ਲੋਕੇਸ਼ਨ ਹੈਗੀ ਹੈਗੀ, ਤੇ ਇਸ ਤੋਂ ਲੰਘ ਜਾ ਲੰਘ ਜਾ ਬਾਈ। ਇਸ ਤੋਂ ਪਹਿਲਾਂ ਉਹ ਲੋਕੇਸ਼ਨ ਤੇ ਉਹਦੇ ਨਾਲ ਵਾਲੀ ਉਹ ਦੂਸਰੇ ਪਾਸੇ ਲੋਕੇਸ਼ਨ, ਖੂਹ ਵਾਲੀ ਲੋਕੇਸ਼ਨ, ਇਹ ਸਾਰਾ ਕੰਪਲੀਟ ਹੋ ਗਿਆ। ਇੱਥੇ ਵੀ ਆਪਾਂ ਫੋਟੋਆਂ ਕਰ ਲਈਆਂ, ਵੀਡੀਓ ਵੀ ਕਰ ਲਈ, ਨਹੀਂ ਸੌਰੀ ਫੋਟੋਆਂ ਹੀ ਹੋਈਆਂ ਹਜੇ, ਵੀਡੀਓ ਕਰਾਂਗੇ। ਤੇ ਇੱਥੇ ਪਹਿਲਾਂ ਫੋਟੋਆਂ ਕਰ ਲਈਏ, ਫਿਰ ਵੀਡੀਓ ਕਰਦੇ ਹਾਂ, ਤੇ ਫਿਰ ਆਪਣਾ ਇਹ ਹੋ ਜਾਊਗਾ ਆਹ ਡਰੈਸ ਵਾਲਾ ਫਾਈਨਲ ਕੰਮ। ਹਾਂਜੀ ਦੋਸਤੋ, ਸ਼ਾਮ ਦੇ ਲਗਭਗ ਪੰਜ ਵੱਜ ਚੁੱਕੇ ਆ। ਸ਼ੂਟ ਆਪਣਾ ਅੱਸੀ ਪਰਸੈਂਟ ਹੋ ਗਿਆ ਕੰਪਲੀਟ, ਵੀਹ ਕੁ ਪਰਸੈਂਟ ਰਹਿ ਗਿਆ, ਉਹ ਹੈਗਾ ਵੈਸਟਰਨ ਲੋਕੇਸ਼ਨਾਂ ਤੇ। ਹਾਂਜੀ ਬਾਈ, ਆ ਗਏ ਜੀ, ਆ ਗਏ। ਚਾਹ ਨੂੰ ਸੱਦਾ ਵੱਜ ਗਿਆ, ਸ਼ਾਮ ਵਾਲੀ ਚਾਹ ਹੁਣ ਆਪਾਂ ਪੀਣੀ ਆ, ਤੇ ਨਾਲੇ ਤਾਂ ਚੇਂਜ ਕਰਨ ਗਏ ਸੀਗੇ, ਤੇ ਨਾਲੇ ਹੁਣ ਚਾਹ ਆ ਗਈ, ਚਾਹ ਪੀਵਾਂਗੇ ਆਪਾਂ ਤੇ ਥੋੜ੍ਹੀ ਰੈਸਟ ਵੀ ਹੋ ਜੂਗੀ। ਫਿਰ ਆਪਾਂ ਵੈਸਟਰਨ ਸ਼ੂਟ ਕਰਨਾ ਗਾ, ਕਿਉਂਕਿ ਦੋ ਤਿੰਨ ਘੰਟੇ ਦਾ ਲਗਭਗ ਕੰਮ ਆਪਾਂ ਨੂੰ ਨਿਰਾ ਹੋ ਜਾਣਾ ਇੱਥੇ। ਤੇ ਲੋਕੇਸ਼ਨਾਂ ਸਾਰੀਆਂ ਜਿਹੜੀਆਂ ਤੁਸੀਂ ਦੇਖੀਆਂ ਨੇਗੀਆਂ, ਇੱਥੇ ਦੇਖ ਰਹੇ ਹੋ ਪਿੱਛੇ ਬੈਕਗਰਾਉਂਡ ਵਾਲਾ ਸਾਰਾ ਕੁਛ ਕੈਪਚਰ ਹੋ ਗਿਆ, ਕੰਪਲੀਟ ਹੋ ਗਿਆ। ਤੇ ਇੱਥੇ ਇੱਕ ਹੋਰ ਸੋਹਣੀ ਚੀਜ਼ ਤੁਹਾਨੂੰ ਦਿਖਾਉਣੇ ਆ, ਦੇਖੋ ਆਹ ਨੇਗੇ ਲੱਕੇ ਕਬੂਤਰ, ਤੁਹਾਨੂੰ ਨੇੜੇ ਹੋ ਕੇ ਦਿਖਾਉਣਾ ਮੈਂ। ਆਹ ਦੇਖੋ, ਮੋਰਾਂ ਵਰਗੇ ਲੱਗਦੇ ਆ ਇਹ। ਓਕੇ ਜੀ, ਓਕੇ, ਠੀਕ ਆ, ਠੀਕ ਆ ਬਾਈ। ਬਾਈ ਕਹਿੰਦੇ ਇੱਥੇ ਕੁੱਤਾ ਆ ਜਾਂਦਾ ਗਾ। ਦੂਰੋਂ ਦੇਖਣ ਨੂੰ ਮੋਰਾਂ ਦੇ ਛੋਟੇ ਭਰਾ ਲੱਗਦੇ ਆ, ਘੈਂਟ ਨੇਗੇ। ਇਹਨਾਂ ਦੇ ਕਈਆਂ ਦੇ ਨਾ ਉਹ ਪੈਰਾਂ ਤੇ ਤੁਸੀਂ ਦੇਖੋ, ਪੈਰਾਂ ਤੇ ਵੀ ਮਤਲਬ ਖੰਭ ਆਏ ਹੋਏ ਆ, ਕਿੱਡੇ ਘੈਂਟ ਲੱਗਦੇ ਆ ਉਹ। ਕਈਆਂ ਦੇ ਪੈਰ ਤਾਂ ਨੋਰਮਲ ਆ, ਜਿਵੇਂ ਆਹ ਫਿਰਦਾ ਗਾ ਇੱਕ, ਇਹ ਹਾਂ ਆਹ ਵਾਲਾ, ਇਹਦੇ ਪੈਰ ਦੇਖੋ ਕਿੱਡੇ ਘੈਂਟ ਨੇਗੇ। ਇੱਕ ਇਹਦੇ ਪਿੱਛੇ ਵਾਲਾ ਉਹ ਸੀਗਾ, ਉਹਦੇ ਪੈਰ ਦੇਖੋ, ਘੈਂਟ ਆ ਕੰਮ। ਇਹਦੇ ਵੀ ਹਾਂ ਮਗਰ ਲਾ ਗਿਆ, ਇਹਦੇ ਵੀ ਪੈਰ ਘੈਂਟ ਆ।
ਤੇ ਇੱਥੇ ਬਈ ਇੱਥੇ ਇੱਧਰ ਚ ਕੀ ਹੈ?
ਹਾਂਜੀ, ਹੁਣ ਸ਼ੂਟ ਕਰਨ ਲੱਗਿਆ ਸ਼ਾਮ ਦਾ ਵੈਸਟਰਨ। ਡਰੈਸ ਅਪ ਚੇਂਜ ਹੋ ਗਿਆ ਤੇ ਲਾਈਟਿੰਗ ਤੁਸੀਂ ਦੇਖ ਰਹੇ ਹੋ ਪਿੱਛੇ ਚੱਲ ਪਈ, ਕੈਮਰਾ ਆਪਣਾ ਰੈਡੀ ਹੈਗਾ ਤੇ ਇੱਧਰ ਲਾਈਟ ਵੀ ਆਪਣੀ ਰੈਡੀ ਆ ਤੇ ਬਾਈ ਫਿਰ ਵੀ ਸਾਰੇ ਟੋਟਲ ਰੈਡੀ ਨੇਗੇ। ਤੇ ਆਹ ਆਪਣੀ ਹੈਗੀ ਆ ਪੂਰੀ ਪੂਰੀ ਲੋਕੇਸ਼ਨ। ਬਹੁਤ ਸੋਹਣਾ ਰਿਹਾ ਕੰਮ, ਬਸ ਹੁਣ ਲਾਸਟ ਰਹਿ ਗਿਆ, ਕਰਦੇ ਹਾਂ ਸ਼ੂਟ ਤੇ ਫੇਰ ਆਪਣਾ ਕੰਮ ਹੈਗਾ ਕੰਪਲੀਟ, ਡਨ। ਬਾਈ ਥੱਕੇ ਤਾਂ ਨਹੀਂ?
ਨਾ, ਬਿਲਕੁਲ ਵੀ ਨਹੀਂ।
ਫੇਰ ਠੀਕ ਆ ਬਾਈ। ਕਣ ਦੋਸਤੋ, ਆਪਣਾ ਲਾਈਟ ਸੈਟਅਪ ਲੱਗ ਚੁੱਕਿਆ ਹੈਗਾ, ਲਾਈਟ ਆਪਣੀ, ਤੇ ਕਪਲ ਆਪਣਾ ਸਾਹਮਣੇ ਪਹੁੰਚ ਚੁੱਕਿਆ ਹੈਗਾ। ਤੇ ਹੁਣ ਆਪਾਂ ਕਰਨਾ ਹੈਗਾ ਲਾਸਟ ਸੀਨ ਨਾਈਟ ਵਾਲਾ। ਲਾਈਟਾਂ ਲੂਟਾਂ ਵਾਧੂ ਹੋ ਗਈਆਂ। ਬਾਈ ਦੇ ਮੂੰਹ ਤੇ ਵੀ ਲਾਈਟ ਮਾਰੋ, ਆ ਚੱਕੋ ਲਾਈਟ। ਤੇ ਉਹ ਸਾਡੇ ਦਰਸ਼ਕ ਵੀਰ ਬੈਠੇ ਦੇਖੀ ਜਾਂਦੇ ਆ, ਭੂੰਜੇ ਬੈਠੇ ਆ ਉਹ। ਚਲੋ ਸ਼ੁਰੂ ਕਰਦੇ ਹਾਂ ਹੁਣ। ਪਿੱਛੋਂ ਕੋਲੇ ਆਉਣਾ ਹੈ, ਠੀਕ ਆ। ਆ ਨਾ ਨਾ, ਕੱਟ ਕੱਟ ਕੱਟ, ਇੰਨਾ ਫਾਸਟ ਨਾ ਘੁੰਮ। ਸਮਾਈਲ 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 ਨਹੀਂ ਗਾਇਬ ਹੋਣੀ ਚਾਹੀਦੀ ਕੈਮਰੇ। ਇਹ ਸ਼ਾਰਟ ਕੱਟ ਰਿਹਾ ਬਾਈ ਜਾਨ। ਹੁਣ ਤਾਂ ਵੈਸੇ ਬਾਈ ਨਹੀਂ ਗਿੰਬਲ ਦੀ ਬਹੁਤੀ ਲੋੜ ਨਹੀਂ ਹੁੰਦੀ, ਪਰ ਚਲ ਯੂਜ਼ ਕਰ ਰਹੇ ਆ। ਦੇਖੋ ਨਾਈਟ ਦੀ ਲੋਕੇਸ਼ਨ ਤੁਹਾਨੂੰ ਦੱਸਿਆ ਸੀ ਨਾ ਵੀ ਇੱਥੇ ਲਾਈਟਿੰਗ ਵਗੈਰਾ ਲੱਗਦੀ ਆ, ਤੁਹਾਨੂੰ ਦਿਖਾਉਣੇ ਆਗੇ। ਆਹ ਦੇਖੋ, ਲਾਈਟਿੰਗ ਵਗੈਰਾ ਲਾਤੀ ਆ ਤੇ ਕਿਸ਼ਤੀ ਵੀ ਤੁਰੀ ਫਿਰਦੀ ਆ। ਆਹ ਦੇਖੋ, ਪਾਣੀ ਦੇ ਵਿੱਚ ਜਿਹੜਾ ਨੀਚੇ ਲਾਈਟ ਦਾ ਪਰਛਾਵਾਂ ਆ ਰਿਹਾ ਹੈਗਾ, ਕਿਆ ਹੀ ਪਰਛਾਵਾਂ ਨਹੀਂ, ਸੌਰੀ, ਰਿਫਲੈਕਸ਼ਨ ਜੋ ਵੀ ਆ, ਤੇ ਬਹੁਤ ਘੈਂਟ ਲੱਗ ਰਿਹਾ ਹੈਗਾ। ਲਓ ਵੀ ਦੋਸਤੋ, ਹੁਣ ਆਪਾਂ ਕਰਨ ਲੱਗਿਆ ਦਰਿਆ ਦੇ ਵਿਚਾਲੇ ਸ਼ੂਟ। ਛੋਟਾ ਜਿਹਾ ਦਰਿਆ, ਦਰਿਆਈ ਕਹਿ ਸਕਦੇ ਹੋ ਜਾਂ ਫਿਰ ਚਲ ਟੋਬਾ ਕਹਿ ਲਓ, ਕੋਈ ਗੱਲ ਨਹੀਂ। ਤੇ ਇੱਥੇ ਆਪਾਂ ਕਰਨਾ ਸ਼ੂਟ। ਹੁਣ ਕਪਲ ਆਪਣਾ ਆਉਣ ਲੱਗਿਆ ਉਧਰ ਦੀ ਹੈਂ। ਆ ਜਾਓ, ਆ ਜਾਓ, ਆ ਜਾਓ।
ਆ ਗਏ ਨੇ ਤੇ ਫਿਰ ਤੁਹਾਨੂੰ ਦਿਖਾਵਾਂਗੇ ਕੀ ਰਿਜ਼ਲਟ ਆਇਆ। ਕਿਸ਼ਤੀ ਖੜੀ ਆ, ਕਿਸ਼ਤੀ ਹੁਣ ਹਨੇਰਾ ਹੋ ਗਿਆ, ਆਪਾਂ ਨੂੰ ਲੋੜ ਹੈ ਨਹੀਂ ਕਿਸ਼ਤੀ ਦੀ। ਪਹੁੰਚ ਚੁੱਕੇ ਆ। ਮੋਬਾਈਲ ਤੇ ਹੀ ਬਣਾ ਦਿੰਦੇ ਆ ਵੀਡੀਓ।
ਹੂੰ, ਸਹੀ ਹੈ, ਸੋਹਣਾ ਵੀ ਵਾਰ ਹੈ।
ਹਾਂ, ਮੋਬਾਈਲ ਤੇ ਦੇਖ ਕੇ ਦੱਸੋ ਦੋਸਤੋ ਕਿਵੇਂ ਆ ਰਿਹਾ ਵਿਊ। ਡਰਦੇ ਡਰਦੇ ਯਾਰ ਸਲਿੱਪ ਨਾ ਕਰ ਜਾਣਗੇ। ਲਓ ਜੀ, ਪਹੁੰਚ ਚੁੱਕੇ ਆ, ਹੁਣ ਆਪਾਂ ਕਰਦੇ ਹਾਂ। ਬਾਕੀ ਸਾਰੀਆਂ ਲੋਕੇਸ਼ਨਾਂ ਕਵਰ ਹੋ ਗਈਆਂ, ਉਧਰੋਂ ਉਹ ਵੀ ਕਵਰ ਹੋ ਗਈ, ਹੁਣ ਆ ਰਹੇ ਨੇ। ਇੱਕ ਆਹ ਥੋੜ੍ਹਾ ਜਿਹਾ ਰਹਿ ਗਿਆ ਸੀ ਲਾਈਟਿੰਗ ਦਾ, ਮੱਛਰ ਬਹੁਤ ਆ ਇੱਥੇ ਤੇ ਮੈਂ ਕਿਹਾ ਵੀ ਇਹਨੂੰ ਵੀ ਨਹੀਂ ਛੱਡਣਾ। ਇੱਥੇ ਵੀ ਕਰ ਲਈ ਇੱਕ ਫੋਟੋ ਆਪਾਂ, ਕਾਹਨੂੰ ਛੱਡਣਾ ਹੁਣ ਇਹ ਵਿਚਾਰਾ ਗੁੱਸਾ ਹੋ ਜਾਣਾ।
ਬਸ ਇੱਕੋ ਬਾਈ ਬਣ ਕੇ।
ਇੱਥੇ ਜੇ ਕੁਰਸੀ ਹੋਵੇ ਨਾ ਤਾਂ ਵਿਚਾਲੇ ਬਿਠਾ ਕੇ ਹੋ ਜੀ।
ਮੱਛਰ ਅਰੇ ਅੱਗੇ ਆ ਜਾਓ, ਅੱਗੇ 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 ਇੱਥੇ ਆ ਜਾਓ। ਹੂੰ ਇਸ ਲੋਕੇਸ਼ਨ ਨੂੰ ਬੁਰਾ ਲੱਗ ਜਾਣਾ ਫਿਰ।
ਇਹਦੇ ਉੱਪਰ ਹੱਥ ਰੱਖ ਕੇ ਨਾ ਇੱਧਰ ਨੂੰ ਦੋਨੇ ਹਟ ਜਾਓ, ਇੱਧਰ ਨੂੰ ਵੇਖੋ।
ਹਾਂ, ਓਕੇ ਡਨ। ਬਾਈ ਲਾਈਟ ਘੁਮਾਇਓ ਉਧਰ।
ਕੀ ਨਾ ਨਾ।
ਬਿਲਕੁਲ। ਹਾਂਜੀ ਦੋਸਤੋ, ਅੱਜ ਦਾ ਸ਼ੂਟ ਆਪਣਾ ਹੋ ਗਿਆ ਕੰਪਲੀਟ। ਤੁਹਾਨੂੰ ਵੀਡੀਓ ਕਿਵੇਂ ਲੱਗੀ, ਵੀਡੀਓਸ ਕਿਵੇਂ ਲੱਗਿਆ, ਸਾਰਾ ਕੁਝ ਦੇਖਿਆ ਤੁਸੀਂ ਤਾਂ ਦੱਸਿਓ ਜਰੂਰ ਕਮੈਂਟ ਕਰਕੇ, ਤੇ ਕੋਈ ਸੁਝਾਅ ਦੇਣਾ ਚਾਹੁੰਦੇ ਹੋ ਜਾਂ ਹੋਰ ਕੋਈ ਵੀ ਗੱਲਬਾਤ ਤੁਸੀਂ ਦੱਸਣੀ ਚਾਹੁੰਦੇ ਹੋ ਤਾਂ ਕਿਰਪਾ ਕਰਕੇ ਸਾਨੂੰ ਜਰੂਰ ਦੱਸ ਸਕਦੇ ਹੋ। ਤੇ ਹੁਣ ਸ਼ਾਮ ਵਾਲਾ ਸ਼ੂਟ ਵੀ ਆਪਣਾ ਲਗਭਗ ਨਿਬੜ ਗਿਆ, ਕੰਪਲੀਟ ਹੋ ਗਿਆ, ਡਨ ਆ ਸਾਰਾ। ਤੇ ਲਾਈਟਿੰਗ ਹਲਕੀ ਫੁਲਕੀ ਹੈਗੀ ਹੈਗੀ, ਆਪਾਂ ਸ਼ੂਟ ਕਰ ਲਿਆ ਜਿੰਨਾ ਕੁ ਆਪਾਂ ਨੂੰ ਚਾਹੀਦਾ ਸੀਗਾ। ਤੇ ਲਾਈਟਿੰਗ 'ਚ ਵੀ ਵੈਸਟਰਨ ਲੋਕੇਸ਼ਨ ਆ ਤੇ ਦੂਸਰੀ ਪੇਂਡੂ ਲੋਕੇਸ਼ਨ ਵੀ ਸਾਰੀ ਆਪਾਂ ਨੂੰ ਤਾਂ ਲੱਗੀ ਬਹੁਤ ਸੋਹਣੀ। ਤੁਹਾਨੂੰ ਲੋਕੇਸ਼ਨ ਕਿਵੇਂ ਦੱਸ- ਲੱਗੀ ਜ਼ਰੂਰ ਦੱਸਿਓ। ਇਹ ਲੋਕੇਸ਼ਨ ਤੁਹਾਨੂੰ ਦੱਸ ਦਿੰਦਾ, ਲੋਕੇਸ਼ਨ ਦਾ ਨਾਮ ਹੈਗਾ ਜੀ ਤਖਤ ਹਜ਼ਾਰਾ, ਨਾਭੇ ਦੇ ਨੇੜੇ ਪਿੰਡ ਹੈਗਾ, ਨਾਭੇ ਦੇ ਲਗਭਗ ਨਾਭੇ ਤੋਂ ਦਸ ਕੁ ਕਿਲੋਮੀਟਰ ਹੈਗੀ ਹੈ ਇਹ ਲੋਕੇਸ਼ਨ। ਤੁਸੀਂ ਵੀ ਆਉਣਾ ਚਾਹੁੰਦੇ ਹੋ ਤਾਂ ਜ਼ਰੂਰ ਆ ਸਕਦੇ ਹੋ, ਤਖਤ ਹਜ਼ਾਰਾ ਲੋਕੇਸ਼ਨ ਆ। ਨੰਬਰ ਇਹਨਾਂ ਦਾ ਜਿਹੜਾ ਹੈਗਾ ਬਾਈ ਹੋਰਾਂ ਦਾ ਡਿਸਕ੍ਰਿਪਸ਼ਨ 'ਚ ਹੈਗਾ, ਤੁਸੀਂ ਬਾਈ ਹੋਰਾਂ ਨਾਲ ਗੱਲ ਕਰ ਸਕਦੇ ਹੋ। ਇੱਥੋਂ ਦਾ ਜਿਹੜਾ ਪਰ ਡੇ ਵਗੈਰਾ ਕੀ ਲੈਂਦੇ ਆ, ਉਹ ਸਾਰੀ ਗੱਲ ਤੁਹਾਨੂੰ ਬਾਈ ਹੋਰੀ ਦੱਸ ਦੇਣਗੇ। ਤੇ ਬਸ ਠੀਕ ਆ, thank you so ਮੱਚ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹੋ ਜਿਹੇ ਬੀ ਟੀ ਐਸ ਲੋਕੇਸ਼ਨਾਂ ਬਾਰੇ 'ਚ ਹੋਰ ਕਾਫੀ ਚੀਜ਼ਾਂ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਦੇਖਣ ਨੂੰ ਮਿਲਣਗੀਆਂ। ਜੇ ਤੁਸੀਂ ਵੀ ਸਾਡੇ ਨਾਲ ਜੁੜ ਕੇ ਰਹਿਣਾ ਚਾਹੁੰਦੇ ਹੋ, ਸਾਡੇ ਤੋਂ ਸਿੱਖਣਾ ਚਾਹੁੰਦੇ ਹੋ, ਸਿਖਾਉਣਾ ਚਾਹੁੰਦੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਜ਼ਰੂਰ ਦਬਾ ਲਓ ਤਾਂ ਕਿ ਤੁਹਾਨੂੰ ਨਵੇਂ ਨਵੇਂ ਵੀਡੀਓ ਮਿਲਦੇ ਰਹਿਣ। Thank you so much.